ਸਤਿ ਸ਼੍ਰੀ ਭਲਵਾਨ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਜ ਪਹੁੰਚੇ ਆਪਾਂ ਪਿੰਡ ਮਾੜੀ ਕੰਬੋਕੇ।
ਮਾੜੀ ਕੰਬੋਕੇ ਜੀ।
ਤੇ ਇੱਥੇ ਆਪਣੇ ਮੈਚ ਹੈ ਬਾਜੂ ਬੈਂਕੇ ਨਾਲ ਨਾ।
ਹਾਂ, ਬੈਂਕੇ।
ਤੇ ਕਾਕਾ ਟੋਟੀਆਂ ਵਾਲਾ ਵੀਰ ਸੱਦਿਆ ਨਾਲ।
ਆ ਕਾਕਾ ਟੋਟੀਆਂ ਵਾਲਾ ਹੈ।
ਵਧੀਆ ਪਲੇਅਰ ਹੈ ਵੀ, ਸੁਪਰਸਟਾਰ ਜਾਫੀ।
ਸਾਰੇ ਪਲੇਅਰ ਸੋਹਣੇ ਆ।
ਹਾਂ, ਸਹੀ ਗੱਲ। ਬਾਕੀ ਕਿਰਪਾ ਰੱਖੇ
ਹੈਪੀ ਆ ਲਾਹੌਰੀ ਮੱਲ ਵਾਲਾ।
ਨਾਲ ਪਿੱਛੇ ਪਿੱਛੇ ਮਸਤਗੜੀਆ ਕਾਰਜ ਵੀ ਆ ਗਿਆ ਹੈ। ਇਸ ਸਾਲ ਮੁੰਡਾ ਕਹਿੰਦੇ ਖੇਡਿਆ ਹੈ ਮਲੇਸ਼ੀਆ ਦੇ ਧਰਤੀ ਦੇ ਕੁਆਲਾਲੰਪੁਰ ਦੇ ਵੱਡੇ ਕਬੱਡੀ ਕੱਪ ਦੇ ਉੱਪਰ। ਆਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਬਲਕਾਰਾ ਬੰਨ ਕਬੱਡੀ ਦਾ ਥੰਮ ਐਜਾ ਪ੍ਰਬੰਧਕ ਬੇਨਤੀ ਹੈ। ਇਧਰ ਸਾਡਾ ਵੀਰ ਘਰ ਘਰ ਦੇ ਵਿੱਚ ਕਬੱਡੀ ਦੀ ਸੇਵਾ, ਘਰ ਘਰ ਦੇ ਵਿੱਚ ਕਬੱਡੀ ਦੀ ਅਪਡੇਟ ਪਹੁੰਚਾਉਣ ਵਾਲਾ ਛੰਨਾਂ ਵਾਲਾ ਸੋਨੀ ਸਾਡਾ ਭਰਾ ਸਾਡੇ ਦਰਮਿਆਨ ਆਇਆ, ਚੇਚੇ ਤੌਰ ਤੇ ਧੰਨਵਾਦ ਹੈ ਇਹਦੇ ਲਈ। ਸੇਵਾ ਦੇਖਣ ਨੂੰ
ਮੁੰਡੇ ਬੜੀ ਵੱਡੀ ਮਿਹਨਤ ਕਰਦੇ ਆ। ਮਾਹਲਾ ਬੈਰੀਗੇਡ ਸਾਰੇ ਵਰਕਰ ਵੀਰਾਂ ਦਾ ਧੰਨਵਾਦ ਹੈ। ਇੱਧਰ 12 ਸਤੰਬਰ ਨੂੰ ਸਾਡਾ ਵੀਰ ਚਮਕੌਰ ਸੁਰ ਸਿੰਘ
5100 ਰੁਪਏ ਦੀ ਨਗਦ ਰਾਸ਼ੀ ਦੇ ਨਾਲ ਪਲੱਸ 5 ਫੁੱਟੇ ਕੱਪ ਦੇ ਨਾਲ ਵੱਡਾ ਸਨਮਾਨ।
ਇਹਦੇ ਵੀਰਾਂ ਵੱਲੋਂ ਸਨਮਾਨ ਹੈ। ਇਹ ਆਪਾਂ ਉੱਥੇ ਬੋਲਾਂਗੇ ਕਿ ਉੱਥੇ ਵੀ ਡਿਊਟੀ ਦਾਸ ਰਾਣੇ ਸਿੰਘਪੁਰੇ ਦੀ ਲਾਈ ਹੈ। ਗੁਰਜੰਟ ਜੰਟੂ ਸਾਡਾ ਵੀਰ, ਜਿਉਂਦਾ ਰਵੇ ਭਰਾ, ਜਥੇਦਾਰ ਬਲਵੰਤ ਸਿੰਘ ਦਾ ਸੁਪੁੱਤਰ। ਪਰ ਸਾਹਮਣੇ ਟੱਕਰ ਫੇਰ ਇੱਕ ਪਾਸੇ ਸਾਬਾ ਕੀੜੀ ਅਫਗਾਨੇ ਵਾਲਾ, ਆਹ ਸਾਈਡਾਂ ਚੇਂਜ ਹੋ ਗਈਆਂ। ਭੋਲਾ ਸਾਹਮਣੇ ਅਲਗੋਂ ਕੋਠੀ ਵਾਲਾ ਮੁੰਡਾ, ਜੱਫਾ ਲਾਉਣ ਦਾ ਯਤਨ, ਪਰ ਸਾਹਮਣੇ ਕੀ
ਜਾਣਦੇ ਸਾਰੇ ਨਾਮ ਜਿਹੜੇ ਹੈ, ਇਹ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਪਰ ਕਿਸੇ ਟਾਈਮ ਟਾਈਮ ਦੇ ਹਿਸਾਬ ਦੇ ਨਾਲ ਚੱਲਣਾ ਪੈਂਦਾ, ਟਾਈਮ ਦੀ ਸਿਚੁਏਸ਼ਨ ਦੇ ਹਿਸਾਬ ਨਾਲ ਚੱਲਣਾ ਪੈਂਦਾ। ਪਰ ਸਾਹਮਣੇ ਇਹ ਬੱਲੇ ਬੱਲੇ ਆ ਵੀ ਸਮਾਂ ਮੁੰਡਾ ਸਾਂਭ ਗਿਆ ਹੈ। ਇਹ ਜੈਦੀਪ ਬੈਂਕੇ ਪਿੰਡ ਵਾਲਾ ਕਰਾਉਂਦਾ ਬਹਿ ਜਾ ਬਹਿ ਜਾ, ਲਾਊ ਜੱਫਾ ਚੋਟੀ ਦਾ ਕਿ ਨਹੀਂ? ਗੱਲ ਸਮੇਂ ਦੀ ਮੇਰੇ ਮਿੱਤਰੋ, ਬੈਂਕਿਆਂ ਵਾਲੇ ਬਾਜੂ ਦਾ ਚੰਡਿਆ ਹੋਇਆ ਖਿਡਾਰੀ ਇਸ ਵੇਲੇ ਕੋਸ਼ਿਸ਼ ਕਰਦਾ ਹੈ। ਲਾਊ ਜੱਫਾ ਕਿ ਨਹੀਂ? ਗੱਲ ਸਮੇਂ ਦੀ, ਘੜੀ ਦੀਆਂ ਸੂਈਆਂ ਟਿਕ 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 ਟਿਕ, ਕਬੱਡੀ, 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 ਕਬੱਡੀ।
ਬੰਦਿਆਂ ਵੈਲਿਆਂ ਨੂੰ
ਜੋਬਰ ਹਿੱਕ ਤਣ ਗਿਆ ਏ, ਰੌਲਾ ਤਾਂ ਪਹਿਲਾਂ ਸੀ।
ਆਓ ਹੁਣ ਮਸਲਾ ਜਿੱਤ ਦਾ ਬਣ ਗਿਆ ਏ। ਮੋਹਿਤ ਕਬੱਡੀ ਪਾਉਣ ਲਈ ਵਧਿਆ ਆਇਆ ਏ। ਸਿੱਖ ਸਰਦਾਰ ਧੰਨ ਧੰਨ ਬਾਬਾ ਸੈਣ ਭਗਤਰੀਆਂ ਦੀ ਉਹ ਕਰਮਾਂ ਭਾਗਾਂ ਵਾਲੀ ਧਰਤੀ ਹੈ ਕਿ ਸੈਣ ਨਾਈ ਬੁੱਤ ਕਾਸ ਨੇ ਲਿਖਿਆ ਸੀਗਾ ਕਿ ਲੰਮੀਆਂ ਲੰਮੀਆਂ ਲਾਂਘਾਂ ਭਰਦਾ, ਲਾਂਘਾਂ ਤੇ ਸਿੰਘਪੁਰੀਆ ਮਰਦਾ। ਆਹ ਸਾਹਮਣੇ ਗੋਪੀ ਧਾਰੀਵਾਲ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਤਿਆਰ ਬਰ ਤਿਆਰ ਨੇ ਕਿ ਨਹਿਰ ਨੂੰ ਵਰਮ ਚੰਗੀ, ਚਸਕੀ ਗਰਮ ਚੰਗੀ, ਬੇਟੀ ਨੂੰ ਸ਼ਰਮ, ਜੂਤ ਪੈਂਦੇ ਰਹਿਣ ਗੋਲੇ ਨੂੰ। ਆਓ ਸਾਹਮਣੇ ਚੋਟੀ ਦੀ ਟੱਕਰ ਹੈ। ਇੱਕ ਪਾਸੇ ਦੇਖ ਸ਼ੇਰਾ ਫਤਿਹਗੜ੍ਹ ਸਭਰਾਵਾਂ ਦੀ ਧਰਤੀ ਹੈ, ਗੋਪੀ ਸਭਰਾ, ਇਹ ਲੱਗਦਾ ਜ਼ੋਰ।
ਇਹ ਤੇ ਗੋਲੂ ਸਾਡਾ ਭਰਾ ਵਾਹ ਪਿੰਡ ਵਾਲਾ ਵੀ ਆਇਆ, ਖੇਡ ਕਬੱਡੀ ਨੂੰ ਪਿਆਰ ਕਰਨ ਵਾਲਾ ਇਨਸਾਨ, ਕਬੱਡੀ ਜਗਤ ਨੂੰ ਮਨਾਂ ਮੂੰਹੀਂ ਪਿਆਰ ਕਰਦਾ ਸਾਡਾ ਵੀਰ। ਪਰ ਸਾਹਮਣੇ ਪੱਕੀਏ ਖੇਡ ਦੇ ਮੈਦਾਨ ਦੇ ਵਿੱਚ ਜਗਨ, ਜਗਨ, ਜਗਨ ਕਰਾਊ ਬਹਿ ਜਾ, ਬਹਿ ਜਾ ਕਿ ਨਹੀਂ। ਸਾਹਮਣੇ ਸਿੱਖ ਸਰਦਾਰਾਂ ਦੀ ਟੱਕਰ ਦੇਖਣ ਵਾਲੀ ਹੈ। ਇੱਕ ਕੰਨੀ ਤੇ ਸਾਬਾ ਸੁਰ ਸਿੰਘ ਵਾਲਾ ਹੈ, ਇਹ ਵੀ ਮੁੰਡਾ ਇਸ ਸਾਲ ਮਲੇਸ਼ੀਆ ਦੀ ਧਰਤੀ ਤੇ ਖੇਡ ਕੇ ਆਇਆ, ਪਰ ਨੰਬਰ ਸਾਹਮਣੇ ਜਗਨਾ ਲੱਧੂ ਵਾਲਾ ਆਪਣੀ ਟੀਮ ਦੇ।
ਮੇਰਾ ਖਿਆਲ ਹੈ ਕੱਲ੍ਹ ਨੂੰ ਟਰਾਲੀਆਂ ਸਾਰੀਆਂ ਬੁੱਕ ਹੋ ਜਾਣਗੀਆਂ। ਕੱਲ੍ਹ ਫਿਰ ਸੰਗਤਾਂ ਦੂਰ ਦੁਰਾਡੇ ਤੋਂ ਚੱਲ ਕੇ ਆਉਣਗੀਆਂ। ਕੱਲ੍ਹ ਫਿਰ ਰੌਣਕਾਂ ਬਹਾਰਾਂ ਵੱਡੀਆਂ ਹੋਣਗੀਆਂ, ਕਿਉਂਕਿ ਕੱਲ੍ਹ ਨੂੰ ਖੀਰਾਂ ਵਾਲੀਏ ਗੱਗੀ ਨੇ ਆਉਣਾ ਹੈ। ਕੱਲ੍ਹ ਨੂੰ ਗੱਲਾਂ ਹਿਮਾਲੀਆ ਪਰਬਤ ਫਰੰਦੀਪੁਰੀਏ ਗੋਪੀ ਦੀਆਂ ਆਉਣਗੀਆਂ। ਬੈਂਕਿਆਂ ਵਾਲਾ ਜੈਦੀਪ ਤੇ ਗੁਰਸੇਵਕ ਮੁੰਡਾ ਲਓ ਸਾਹਮਣੇ ਡੱਕਣ ਦੀ ਕੋਸ਼ਿਸ਼।
ਲਓ ਸਾਹਮਣੇ ਪੰਡਤ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਪੰਡਤ ਤਿਆਰ ਬਰ ਤਿਆਰ ਹੈ। ਪੰਡਤ ਦਾ ਬੋਲਿਆ ਹੋਇਆ ਧਾਵਾ, ਮੁੜਕੋ ਮੁੜਕੀ ਹੋਏ ਲੱਗਿਆ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚਿੱਭਦਾ, ਜਿਸਮ ਕਠੋਰ ਚੋਬਰਾਂ ਦਾ। ਚੜ੍ਹਦੀ ਉਮਰ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਪਰ ਇੱਕ ਕੰਨੀ ਤੇ ਹੈਪੀ, ਇਹ ਲਾਹੌਰੀ ਮੱਲ ਵਾਲਾ ਮੇਰੇ ਪੰਜਾਬੀ ਵੀਰੋ, ਅੰਮ੍ਰਿਤਸਰੀਆ ਕਰਾਊ ਬਹਿ ਜਾ, ਬਹਿ ਜਾ ਕਿ ਨਹੀਂ। ਗੱਲ ਸਮੇਂ ਦੀ ਹੈ ਕਿ ਅੰਮ੍ਰਿਤਸਰ
ਇੱਕ ਸਰਦਾਰ ਗੁਰੂ ਦਾ ਖਾਲਸਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ ਕਿ ਦਸਵੇਂ ਪਿਤਾ ਨੇ ਪਿਤਾ ਦੀ ਬਲੀ ਦੇ ਕੇ ਸਿਰ ਤੇ ਲੱਖ ਮੁਸੀਬਤਾਂ ਘਾਲੀਆਂ ਨੇ। ਰਾਹਾਂ ਜੰਗਲ ਤੇ ਦੁੱਖਾਂ ਦੇ ਪੈਂਡਿਆਂ ਦੇ ਰਾਤਾਂ ਖੌਫ ਘੋਰ ਕਾਲੀਆਂ ਨੇ। ਪਰ ਸਾਹਮਣੇ ਵੇਖਾਂਗੇ ਚੌਹਾਂ ਵਿੱਚੋਂ ਇਹ ਸਿੱਖ ਸਰਦਾਰ ਜਗਨ, ਇਹ ਭਾਈ ਲੱਧੂ ਵਾਲਾ ਟੱਕਰ ਦੀ ਕਰਦਾ ਕੋਸ਼ਿਸ਼, ਪਿੰਡ ਦੇ ਸਾਰ ਲੱਗਦਾ ਜ਼ੋਰ ਤੇ ਜ਼ੋਰ ਨਿਸ਼ਾਨ ਬਾਣੀ ਮੇਘੇ ਵਾਲਿਆ ਬੇਸ਼ਰਮ ਹੁੰਦਾ ਹੈ। ਇੱਕ ਚੋਟੀ ਦੀ ਟੱਕਰ ਖੇਡੀ ਜਾ ਰਹੀ ਹੈ। ਪੂਰਾ ਆਇਆ ਨਾ ਵੀਰੇ, ਹਲਵਾਈ ਸਾਡਾ ਵੀਰ ਆਏ, ਉਹ ਕਹਿੰਦਾ ਜੇ ਬੈਂਕਿਆਂ ਵਾਲਾ ਬਾਜੂ ਆਹ ਜੱਫਾ ਲਾ ਦੇਵੇ ਤਾਂ 200 ਰੁਪਈਆ ਦਿੱਤਾ ਜਾਵੇਗਾ। ਪਰ ਕੱਲ੍ਹ ਨੂੰ ਵੀਰ ਕਹਿੰਦੇ ਘੱਟੋ ਘੱਟ 1000 ਤੋਂ ਘੱਟ ਕਿਸੇ ਨੇ ਕੱਲ੍ਹ ਮਾਇਆ ਨਹੀਂ ਲਾਉਣੀ। ਇਹ ਸਾਡੇ ਸੇਵਾਦਾਰ ਵੀਰ ਕਹਿੰਦੇ ਆ।
ਪਰ ਹੁਣ ਦੇਖਾਂਗੇ ਬੈਂਕਿਆਂ ਵਾਲਾ ਬਾਜੂ ਤਿਆਰੀ ਖਿੱਚੀ ਬੈਠਾ ਹੈ। ਨਾਲ ਕਹਿੰਦੇ ਸੁਰ ਸਿੰਘੀਆ ਆਕਾਸ਼ ਹੈ, ਨਾਲ ਕਹਿੰਦੇ ਮਸਤਗੜੀਆ ਕਾਰਨ ਬਾਬੇ ਬਲਦੇਵ ਦਾ ਪੁੱਤਰ, ਤੇ ਨਾਲ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਰਾਣਾ ਦੁੱਗਲ ਵਾਲੀਆ। ਕੌਣ ਬੱਲੇ ਬੱਲੇ ਕਰਵਾਵੇਗਾ? ਗੱਲ ਸਮੇਂ ਦੀ ਮੇਰੇ ਮਿੱਤਰੋ। ਇਹ ਆਨੰਦਪੁਰ ਚੈਂਪੀਅਨਸ਼ਿਪ ਦਾ ਬੈਸਟ ਜਾਫੀ ਸੁਰ ਸਿੰਘੀਆ ਆਕਾਸ਼ ਕਰਾਊ ਬਹਿ ਜਾ, ਬਹਿ ਜਾ ਕਿ ਨਹੀਂ। ਲੰਮੇ ਸਮੇਂ ਬਾਅਦ ਆ ਮੁੰਡੇ ਨੇ ਵਾਪਸੀ ਕੀਤੀ ਹੈ। ਓਏ ਟੱਕਰ ਵੱਡੀ ਮੋੜ ਲਿਆ ਢੇਰੀਆਂ ਤੋਂ, ਮੇਲਾ ਨੱਚ ਉੱਠਿਆ, ਮੇਲਾ ਬਣ ਗਿਆ, ਓ ਚੀਕਾਂ ਚਰਕਾਟੇ ਵੱਜ ਗਏ।
ਆਕਾਸ਼ ਪਹਿਲਾਂ ਕਿੱਥੇ ਸੀ? ਜਿਉਂਦਾ ਰਹਿ। ਮੇਰੀ ਬੇਨਤੀ, ਮੇਰੀ ਭੈਣ ਹਰਪ੍ਰੀਤ ਕੌਰ ਕੋਟ ਈਸੇ ਖਾਂ ਤੋਂ ਚੱਲ ਕੇ ਆਈ ਹੈ ਤੇ ਆਹ ਮਾਈਕ ਲੈਣਾ ਪੈਣਾ, ਆਹ ਲੈ ਲੈ।
ਔਰ ਸਾਡੇ ਸਤਿਕਾਰਯੋਗ ਭੈਣ ਜੀ ਸਾਡੇ ਦਰਮਿਆਨ ਆਏ, ਉਸਤਾਦ ਬੂਟਾ ਉਮਰੀਆਣਾ ਜੀ, ਉਹਨਾਂ ਦੇ ਸ਼ਾਗਿਰਦ ਨੇ। ਪਰ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਢੋਟੀਆਂ ਪਿੰਡ ਵਾਲਾ ਕਾਕਾ ਇਸ ਵੇਲੇ ਕੋਸ਼ਿਸ਼ ਕਰਦਾ ਹੈ। ਨੰਬਰ ਕੀੜੀ ਅਫਗਾਨਾ ਵਾਲਾ ਸਾਬਾ ਆਪਣੀ ਟੀਮ ਦੇ ਖਾਤੇ। ਦਿਲੋਂ ਤਾੜੀ ਲਾ ਕੇ ਦੱਸਿਓ, ਮੱਲ ਸਾਰੇ ਚੋਟੀ ਦੇ ਹੈ, ਚੋਟੀ ਦੀ ਖੇਡ ਮੁੰਡੇ ਦਿਖਾ ਰਹੇ ਹੈ। ਲੈ ਵੀ ਭੈਣ ਜੀ ਚੱਕੀਏ ਮਾਈਕ, ਸਾਹਮਣੇ ਗੋਪੀ ਧਾਲੀਵਾਲ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ।
ਵਾਹਿਗੁਰੂ, ਵਾਹਿਗੁਰੂ।
ਗੋਪੀ ਧਾਲੀਵਾਲ ਦੀ ਕਬੱਡੀ ਪੈ ਰਹੀ ਹੈ। ਚਾਰ ਗੱਭਰੂ ਤਿਆਰ ਨੇ। ਕਹਿੰਦੇ ਘੁੰਮਦੀ ਹੋਈ ਚੈਨ ਚੰਡੀਗੜ੍ਹ ਦੇ ਗੋਲ ਚੌਂਕਾਂ ਦੇ ਵਾਂਗੂ। ਦੇਖਦੇ ਆ ਕਿਹਨੂੰ ਟੱਚ ਕਰਦਾ। ਟੈਕਨੀਕਲ ਪੁਆਇੰਟ ਮੈਨੂੰ ਲੱਗਦਾ ਉਹ ਗੱਭਰੂ ਨੇ ਜਿਨ੍ਹਾਂ ਨੇ ਨਸ਼ਿਆਂ ਤੋਂ ਆਪਣੀ ਜਵਾਨੀ ਨੂੰ ਸਾਂਭਿਆ ਹੋਇਆ ਹੈ।
ਔਰ ਗੱਲ ਟਿਕਾਣੇ ਲੱਗੀ ਹੈ। ਇਹ ਜੇਕਰ ਮੁੰਡੇ ਨਸ਼ਿਆਂ ਤੋਂ ਬਚਣਗੇ ਤਾਂ ਜਾ ਕੇ ਖੇਡਾਂ ਵੱਲ ਆਉਣਗੇ, ਫਿਰ ਜਾ ਕੇ ਕਬੱਡੀ ਦੇ ਵਿੱਚ ਸਟਾਰ, ਫਿਰ ਸੁਪਰ ਸਟਾਰਾਂ ਦੀ ਗੱਲ ਹੋਵੇਗੀ। ਇਧਰ ਇੱਕ ਸਾਡਾ ਵੀਰ ਜਸਪਾਲ, ਚੋਲੇ ਤਿਆਰ ਕਰਵਾਉਣੇ ਆ ਤੇ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਆ। ਔਰ ਸਾਡੇ ਜਸਪਾਲ ਸਿੰਘ ਜੀ ਵੀ ਸਾਡੇ ਦਰਮਿਆਨ ਉਚੇਚੇ ਤੌਰ ਤੇ ਆਏ ਆ। ਲਓ ਸਾਹਮਣੇ ਸੇਵਕ ਤਲਵੰਡੀ ਵਾਲਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਮੈਨੂੰ ਬੁਲਟ ਨਾਲੇ ਸਫਾਰੀ, ਨਾਮ ਲੋਪੋ ਵਾਲਾ ਬੋਲੂ ਵਾਰੀ ਵਾਰੀ, ਜਿਹੜਾ ਕਹਿੰਦਾ ਸੱਚੀ ਗੱਲ ਬਈ ਮੁੰਡਿਆ ਛੱਡ ਦੇ ਨਸ਼ਿਆਂ ਦਾ ਖਹਿੜਾ, ਆ ਜਾ ਕਬੱਡੀ ਵੱਲ ਵੀ। ਪਰ ਬੈਂਕਿਆਂ ਵਾਲਾ ਬਾਜੂ, ਮਹਾਨ ਕਬੱਡੀ ਖਿਡਾਰੀ, ਅਚਰ ਵਾਲੀਏ ਛਿੰਦੇ ਦਾ ਯਾਰ, ਮੀਤੇ ਸਰਪੰਚ ਫਰਵਾਹੀ ਵਾਲੇ ਦਾ ਚਹੇਤਾ। ਆਓ ਸਾਹਮਣੇ ਦੀ ਰੇਡ ਤੇ ਬੋਲ ਸਾਡੀ ਭੈਣ ਦੇ।
ਸਿੱਖ ਸਰਦਾਰ ਫੂਲਾ ਕਬੱਡੀ ਪਾ ਰਿਹਾ ਹੈ। ਕਹਿੰਦੇ ਬਾਜਾਂ ਵਾਲੇ ਦੀ ਸਿੱਖੀ ਕਾਇਮ ਰੱਖੀ ਹੈ ਗੱਭਰੂ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਬਾਜ ਰੱਖਿਆ ਸੀ। ਕਹਿੰਦੇ ਬਾਜ ਵਰਗੀ ਅੱਖ ਹੋਣੀ ਚਾਹੀਦੀ ਹੈ ਤੇ ਸ਼ੇਰ ਵਰਗਾ ਦਹਾੜ ਦੀ। ਈਰਖਾ ਨਾ ਕਰੋ ਕਦੇ ਗੁੱਡੀ ਚੜ੍ਹੀ ਦੀ। ਜਿੱਥੋਂ ਸਿੱਖਿਆ ਹੋਈ ਹੈ ਉਸਤਾਦ ਤੋਂ ਉਂਗਲ ਫੜ ਕੇ, ਉਸ ਉਸਤਾਦ ਵੱਲ ਨਹੀਂ ਉਂਗਲ ਕਰੀਦੀ।
ਉਸ ਉਸਤਾਦ ਵੱਲ ਨਹੀਂ ਉਂਗਲ ਕਰੀਦੀ। ਆਓ ਗੱਲ ਵੱਖਰੀ ਮੇਰੇ ਮਿੱਤਰੋ, ਉਸਤਾਦ ਉਸਤਾਦ ਹੁੰਦਾ ਹੈ, ਭਾਵੇਂ ਲੱਖ ਬੁਲੰਦੀਆਂ ਤੇ ਪਹੁੰਚ ਜਾਈਏ, ਉਸਤਾਦਾਂ ਦੀ ਉਂਗਲ ਕਦੇ ਨਹੀਂ ਛੱਡਣੀ। ਆਹ ਤਾਂ ਆਪਣੀ ਟੀਮ ਦੇ ਖਾਤੇ ਵਿੱਚ ਕਰ ਗਿਆ। ਆਹ ਵੀ ਕਹਿੰਦੇ ਬਘੇਲੇ ਭਲਵਾਨ ਦਾ ਚੰਡਿਆ ਹੋਇਆ ਹੈ। ਇਹ ਮੁੰਡਾ ਕਹਿੰਦੇ ਇਸ ਸਾਲ ਮਲੇਸ਼ੀਆ ਦੇ ਕੁਆਲਾਲੰਪੁਰ ਦੇ ਵੱਡੇ ਕਬੱਡੀ ਕੱਪ ਤੇ ਖੇਡਿਆ ਹੈ। ਲਓ ਸੁਰ ਸਿੰਘੀਆ ਸਾਬਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਜਿਵੇਂ ਉਸਤਾਦ ਰਾਣਾ ਸਿੰਘਪੁਰੀਆ ਕਹਿੰਦਾ ਹੁੰਦਾ ਹੈ ਵੀ ਸੁਰ ਸਿੰਘ ਪਿੰਡ ਭਲਵਾਨਾਂ ਦਾ, ਸ਼ੂਰਵੀਰ ਭਲਵਾਨਾਂ ਦਾ, ਰਿਸ਼ੀ ਮੁਨੀ ਭੈਣ ਦੇ।
ਲਾਡੀ ਦੀ ਰੇਡ ਪੈ ਰਹੀ ਹੈ, ਚਾਰ ਗੱਭਰੂ ਤਿਆਰ ਨੇ। ਇੱਕ ਪਾਸੇ ਜੈਦੀਪ ਬੈਂਕਿਆਂ ਵਾਲਾ, ਕਹਿੰਦੇ ਚਾਰਾਂ ਵੀਰਾਂ ਦੀ ਘੁੰਮਦੀ ਹੋਈ ਚੈਨ, ਕਹਿੰਦੇ ਚੰਡੀਗੜ੍ਹ ਦੇ ਗੋਲ ਚੌਂਕਾਂ ਦੇ ਵਾਂਗੂ। ਕਹਿੰਦੇ 30 ਸਕਿੰਟ ਦਾ ਸਮਾਂ ਹੁੰਦਾ ਹੈ, 1 ਮਿੰਟ ਦਾ ਟਾਈਮ ਨਹੀਂ ਹੁੰਦਾ ਤੇ ਬੜਾ ਲੰਮਾ ਸਮਾਂ ਹੋ ਜਾਂਦਾ। ਜੱਫਾ ਲੱਗੂ ਜਾਂ ਰੇਡਰ ਭੱਜੂ?
ਇਹ ਗੱਲ ਸਮੇਂ ਦੀ ਹੈ, ਜੱਫਾ ਲੱਗੂ ਜਾਂ ਰੇਡਰ ਭੱਜੂਗਾ। ਤੇ ਕਰਕੇ ਯਾਦ ਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ, ਜਿਸ ਜਾਫੀ ਪਕੜ ਬਣਾਈ ਲਾਵੇ ਰੇਡਰ ਦੀ ਉਹ ਬ੍ਰੇਕ। ਲਓ ਸਾਹਮਣੇ ਪੰਡਤ ਕਬੱਡੀ ਪਾ ਰਿਹਾ। ਲੈ ਵੀ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਆਹ ਢੋਟੀਆਂ ਪਿੰਡ ਵਾਲਾ ਕਾਕਾ, ਮੁੰਡੇ ਦਾ ਸਿਰ ਵੀ ਰੌਲੇ ਵਾਲੇ ਵਾਹਣ ਵਰਗਾ। ਇਹ ਬੱਲੇ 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 ਬੱਲੇ, ਆਓ ਲੱਗਦਾ ਈ ਔਰ ਖੇਡ ਦੇ ਮੈਦਾਨ ਦੇ ਵਿੱਚ ਜੱਫਾ ਚੋਟੀ ਦਾ ਲੱਗੂ ਕਿ ਨਹੀਂ, ਜਾਂ ਫਿਰ ਪੰਡਤ ਭੱਜੂ ਕਿ ਨਹੀਂ? ਆਓ ਸਾਹਮਣੇ ਆਓ ਵੱਖਰਾ ਸਵਾਦ, ਵੱਖਰੇ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ। ਇਹ ਐਕਸ਼ਨ ਜੇ ਪਿਆਰ, ਉਹ ਭਾਈਆਂ ਵਾਲਾ ਪਿਆਰ ਹੁੰਦਾ ਹੈ, ਸਕੇ ਭਰਾਵਾਂ ਵਰਗਾ ਜਿਹੜਾ ਪਿਆਰ ਹੁੰਦਾ ਹੈ। ਐਕਸ਼ਨ ਜਿਹੜੇ ਉਹ ਗਰਾਊਂਡ ਦੇ ਵਿੱਚ ਹੀ ਵਧੀਆ ਲੱਗਦੇ ਆ। ਲਓ ਸਾਹਮਣੇ ਗੋਪੀ ਰੇਡ ਪਾ ਰਿਹਾ, ਭੈਣ ਸਾਡੀ ਬੋਲ ਬੋਲੇਗੀ।
ਗੋਪੀ ਦੀ ਰੇਡ ਪੈ ਰਹੀ ਹੈ। ਇੱਕ ਗੋਪੀ ਫਰੰਦੀਪੁਰੀਆ ਕਹਿੰਦੇ ਕੱਲ੍ਹ ਆਏਗਾ ਖੇਡ ਮੈਦਾਨ ਦੇ ਵਿੱਚ, ਲੱਗਦਾ ਹੋਇਆ ਜ਼ੋਰ, ਕਹਿੰਦੇ ਟੱਕਰ ਸਿਰੇ ਦੀ ਦੋਨਾਂ ਗੱਭਰੂਆਂ ਦੇ ਵਿਚਕਾਰ, ਕਹਿੰਦੇ ਲੱਗਦਾ ਪਿਆ ਜ਼ੋਰ, ਹੁੰਦੀ ਪਈ ਬੱਲੇ ਬੱਲੇ।
ਏ ਬੱਲੇ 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 ਬੱਲੇ, ਉਧਰ ਵੀ ਜੱਫਾ, ਇੱਧਰ ਵੀ ਜੱਫਾ, ਓਏ ਜੱਫੇ ਦੇ ਜੱਫਾ, ਠਾ ਜੱਫਾ, ਜੱਫੇ ਦੇ ਜੱਫਾ।
ਸਰਦਾਰ ਚੌਹਾਂ ਗੱਭਰੂਆਂ ਦੀ ਘੁੰਮਦੀ ਹੋਈ ਚੈਨ, ਕਹਿੰਦੇ ਚਾਰ ਖੜੇ ਨਾਲ ਹੋਣ ਪੈਰ ਗੱਡ ਤੇ, ਕਦੀ ਦਾ ਨੀ ਮਾਣ ਵਾਧੂ ਦੀ ਲਗਾਉਣ ਤੇ। ਟੱਕਰ ਦੋਨਾਂ ਗੱਭਰੂਆਂ ਦੇ ਵਿਚਕਾਰ, ਕਹਿੰਦੇ ਦੇਖਦੇ ਆ ਕਿੰਨੂੰ ਕਿੰਨੂੰ ਰੋਕਦਾ। ਕਹਿੰਦੇ ਸਮਾਂ ਬੜਾ।
ਬੂਟਾ ਸਿੰਘ ਜੀ, ਅੱਗ ਨਾਲੋਂ ਤੱਤਾ ਹੈ। ਬਾਹਰ ਭਾਵੇਂ ਥੋੜੀ ਠੰਡ ਹੋ ਗਈ ਹੈ, ਪਰ ਗਰਾਊਂਡ ਦੇ ਵਿੱਚ ਗਰਮੀ ਉਵੇਂ ਬਰਕਰਾਰ ਹੈ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਇਹ ਸਾਬਾ, ਇੱਕ ਬੰਨੇ ਜਗਨ, ਦੂਜੇ ਬੰਨੇ ਸਾਬਾ ਕੀੜੀ ਅਫਗਾਨਾ ਵਾਲਾ ਮੁੰਡਾ, ਕਹਿੰਦੇ ਬਟਾਲੇ ਏਰੀਏ ਤੋਂ ਚੱਲ ਕੇ ਆਇਆ। ਬਾਬਾ ਸਿੰਘ ਦੀ ਤਲਵੰਡੀ ਔਰ ਘਰਿਆਲੇ ਦੀ ਬੁੱਕਲ ਦੇ ਵਿੱਚ ਵਸਿਆ ਪਿੰਡ। ਗੱਲ ਚੱਲਦੀ ਹੈ ਸਿੱਖ ਕੌਮ ਦੇ ਮਹਾਨ ਮੇਰੇ ਵੀਰੋ ਸੰਤ ਗਿਆਨੀ ਬਾਬਾ ਜੀ ਬਾਬਾ ਅਵਤਾਰ ਸਿੰਘ ਘਰਿਆਲੇ ਵਾਲਿਆਂ ਦੀ ਮਹਾਂਪੁਰਸ਼ਾਂ ਦੀ ਖੇਡ ਹੈ। ਔਰ ਮੇਰੇ ਪੰਜਾਬੀ ਵੀਰੋ, ਜਿਨ੍ਹਾਂ ਨੇ ਇਸ ਮਾਝੇ ਦੀ ਕਬੱਡੀ ਨੂੰ ਸਰਕਲ ਸਟਾਈਲ ਦਾ ਜਿਹੜਾ ਉਹ ਬੂਟਾ ਲਾਇਆ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਨੌਇਨ ਤਗੜੇ ਦਾ ਵਾਧਾ ਆਪਣੀ ਟੀਮ ਦੇ ਖਾਤੇ ਵਿੱਚ ਕਰ ਗਿਆ। ਦੋ ਦੋ ਕਬੱਡੀਆਂ ਦਾ ਇਸ਼ਾਰਾ ਹੈ। ਸ਼ਾਮ ਦੇ ਅੱਜ ਦੇ ਮੇਲੇ ਦਾ ਲੇਖਾ ਜੋਖਾ ਐਨ ਪੂਰੇ 7 ਜਾਂ 7:30 ਵਜੇ ਦਾ ਕਿਆ ਟਾਈਮ ਦੇ ਨਾਲ ਕਹਿ ਸਕਦੇ ਵੀ ਘਰ ਘਰ ਦੇ ਵਿੱਚ ਕਬੱਡੀ ਦੀ ਅਪਡੇਟ ਪਹੁੰਚਾਵੇਗਾ। ਲਓ ਸਾਹਮਣੇ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਕੌਣ ਬੱਲੇ ਬੱਲੇ ਕਰਵਾਵੇਗਾ? ਬੈਂਕਿਆਂ ਵਾਲਾ ਬਾਜੂ, ਬੈਂਕਿਆਂ ਵਾਲਾ ਬਾਜੂ ਇਸ ਵੇਲੇ ਕੋਸ਼ਿਸ਼ ਕਰਦਾ ਨੰਬਰ
ਜਿਹਦੇ ਪਿੰਡ 30 ਸਤੰਬਰ ਨੂੰ ਧੰਨ ਧੰਨ ਬਾਬਾ ਸੰਤਾ ਸਿੰਘ ਸ਼ਹੀਦ ਦੀ ਯਾਦ ਵਿੱਚ ਵੱਡੀਆਂ ਰੌਣਕਾਂ ਬਹਾਰਾਂ ਲੱਗਣਗੀਆਂ। ਪਰ ਸਾਹਮਣੇ ਬਲਰਾਜ ਭੂਰਾ ਕੋਨਾ ਪਿੰਡ ਹੈ, ਨੌਜਵਾਨ ਖਿਲਾਰ ਕੇ ਬਾਹਾਂ ਕਲਹਿਰੀ ਮੋਰ ਬਣਿਆ ਹੋਇਆ ਹੈ ਤੇ ਚੌਹਾਂ ਵਿੱਚੋਂ ਬਾਬੇ ਬਲਦੇਵ ਸਿੰਘ ਦਾ ਸੁਪੁੱਤਰ, ਪਰ ਸਾਹਮਣੇ
ਕਹਿੰਦਾ ਜਾ ਰਿਹਾ ਕਿ ਸੂਰਜ ਵਗਾ ਕੇ ਪੰਧ ਲੈਂਦਾ ਜਾਵੇ ਹੇਠ ਨੂੰ, ਇਸ ਵੇਲੇ ਗੇੜਾ ਜੱਟ ਮਾਰਦੇ ਆ ਖੇਤ ਨੂੰ। ਕੜਛੀ ਪਤੀਲਾ ਉੱਥੇ ਰੱਖਿਆ ਸਟੀਲ ਦਾ।
ਆਓ ਵੱਖਰਾ ਨਜ਼ਾਰਾ, ਬਹਿ ਕੇ ਮੋਟਰ ਤੇ ਪੀਣ ਦਾ ਵੱਖਰਾ ਨਜ਼ਾਰਾ, ਕਬੱਡੀ ਦੇਖਣ ਦਾ। ਵਾਹ ਵੀ ਫੂਲਿਆ ਫੂਲਾ, ਸ਼ਾਨਦਾਰ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਚੁੱਕੇ। ਠੀਕ ਹੈ ਪ੍ਰਧਾਨ ਸਾਹਿਬ, ਕਮੇਟੀ ਨਾਲ ਆਵੇਗੀ, ਗੇੜਾ ਵੀ ਲਾਵਾਂਗੇ। ਕਮੇਟੀ ਕਹਿੰਦੀ ਅਸੀਂ ਤੁਹਾਡਾ ਸਾਥ ਦੇਵਾਂਗੇ।
ਹਾਂ ਸਿੰਘ ਜੀ, ਅੰਕਾਂ ਦਾ ਵੇਰਵਾ ਜ਼ਰੂਰ ਸੁਣ ਲਿਓ। ਬਾਬਾ ਆਤਮਾ ਸਿੰਘ ਕਬੱਡੀ ਕਲੱਬ ਘਰਿਆਲੇ ਦੀ ਖੇਡ ਕਲੱਬ ਦੇ ਨੰਬਰ ਨੇ 29 ਔਰ ਸੱਚਖੰਡ ਵਾਸੀ ਬਾਬਾ ਦਇਆ ਸਿੰਘ ਜੀ ਕਬੱਡੀ ਕਲੱਬ ਸੁਰ ਸਿੰਘ ਪਲੱਸ ਬੈਂਕਿਆਂ ਦੀ ਟੀਮ ਦੇ ਨੰਬਰ ਨੇ 37.5। 29 ਤੇ 37.5 ਦੇ ਦਰਮਿਆਨ ਚੱਲਦਾ ਮੈਚ ਸਮਾਪਤ ਹੈ।
ਸੱਚਖੰਡ ਵਾਸੀ ਸੰਤ ਬਾਬਾ ਦਇਆ ਸਿੰਘ ਜੀ ਕਬੱਡੀ ਕਲੱਬ ਸੁਰ ਸਿੰਘ ਪਲੱਸ ਬੈਂਕਾ ਇਹ ਅੱਜ ਦੇ ਪਹਿਲੇ ਦਿਨ ਦੇ ਖੇਡ ਮੇਲੇ ਦੀ ਜੇਤੂ ਟੀਮ ਬਣੀ ਹੈ ਔਰ ਕੱਲ ਨੂੰ
ਨਿਸ਼ਾਨ ਵੀਰ ਨੇ ਦੱਸਿਆ, ਅੱਜ ਪਹਿਲੇ ਦਿਨ ਦਾ ਇਹ ਧਾਰਮਿਕ ਜੋੜ ਮੇਲਾ ਤੇ ਪਹਿਲੇ ਦਿਨ ਦਾ ਖੇਡ ਮੇਲਾ ਹੋਇਆ ਤੇ ਕੱਲ ਨੂੰ ਵੀ ਉੱਚ ਕੋਟੀ ਦੇ ਜਿਹੜੇ ਆ ਸਿੱਖ ਪੰਥ ਦੇ ਮਹਾਨ ਢਾਡੀ ਜਥੇ, ਮਹਾਨ ਕਵੀਸ਼ਰੀ ਜਥੇ ਨੇ ਕੱਲ ਵੀ ਗੁਰੂ ਘਰ ਦੀ ਗਾਥਾ ਸੁਣਾ ਕੇ ਸੰਗਤਾਂ ਨੂੰ ਨਿਹਾਲ ਨਿਹਾਲ ਕਰਨਾ। ਤੇ ਕੱਲ ਨੂੰ ਹਿਮਾਲਿਆ ਪਰਬਤ ਫਰੰਦੀਪੁਰੀਏ ਗੋਪੀ ਦੀ ਟੀਮ ਦੀ ਜਿਹੜੀ ਟੱਕਰ ਹੈ ਉਹ ਕਬੱਡੀ ਕਲੱਬ ਕਪੂਰਥਲਾ ਗੱਗੀ ਖੀਰਾਵਾਲ ਦੀ ਟੀਮ ਦੇ ਨਾਲ ਹੋਵੇਗੀ। ਤੇ ਜਿਵੇਂ ਅੱਜ ਦੇ ਖੇਡ ਮੇਲੇ ਵਿੱਚ ਬਲਰਾਜ ਭੂਰੇ ਗੋਹਨੇ ਵਾਲੇ ਦੇ ਜਿਹੜੀ ਸੱਟ ਲੱਗ ਗਈ ਹੈ, ਕੂਹਣੀ ਦੇ ਕੋਲੋਂ ਉਹਦੀ ਬਾਂਹ ਟੁੱਟ ਗਈ ਹੈ, ਤੇ ਸਮੁੱਚੀ ਜਿਹੜੀ ਮੇਲਾ ਪ੍ਰਬੰਧਕ ਕਮੇਟੀ ਦੇ ਸੇਵਾਦਾਰ ਨੇ ਸਾਰੇ ਵੀਰ, ਇਹਨਾਂ ਵੀਰਾਂ ਨੇ ਕਿਹਾ ਕਿ ਕੱਲ੍ਹ ਨੂੰ ਜਿੰਨੇ ਜੋਗੇ ਅਸੀਂ ਵੀ ਹੋਏ, ਅਸੀਂ ਵੀ ਉਸ ਵੀਰ ਦੀ ਹੈਲਪ ਕਰਾਂਗੇ, ਕਿਉਂਕਿ ਪਹਿਲਾਂ ਵੀ ਸੱਟ ਲੱਗੀ ਸੀ ਬਲਰਾਜ ਭੂਰੇ ਗੋਹਨੇ ਤੇ, ਤੇ ਅੱਜ ਫੇਰ ਸੱਟ ਲੱਗੀ ਹੈ।
6 ਮਹੀਨੇ ਪਹਿਲਾਂ।
ਤੇ ਇਸ ਲਈ ਕਹਿੰਦੇ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਕਦੇ ਕਿਸੇ ਖਿਡਾਰੀ ਦੇ ਸੱਟ ਫੇਟ ਨਾ ਲੱਗੇ। ਪਰ ਕੱਲ੍ਹ ਨੂੰ ਇੱਕ ਸੰਗਤ ਵਿੱਚ ਇੱਕ ਗੇੜਾ ਵੀ ਲਾਇਆ ਜਾਵੇਗਾ ਤੇ ਸਾਡੇ ਸਾਰੇ ਵੀਰ ਨਾਲ ਹੋਣਗੇ ਜਿੰਨੇ ਵੀ ਸੇਵਾਦਾਰ ਵੀਰ ਨੇ। ਤੇ ਕੱਲ੍ਹ ਵੀ ਸੰਗਤਾਂ ਨੂੰ ਬੇਨਤੀ ਕਿ ਇਸੇ ਤਰ੍ਹਾਂ ਆਪਾਂ ਵੱਧ ਚੜ੍ਹ ਕੇ ਜਿਹੜਾ ਮਾੜੀ ਕੰਬੋਕੇ ਦੀ ਧਰਤੀ ਤੇ ਜਿਹੜਾ ਜੋੜ ਮੇਲਾ ਖੇਡ ਮੇਲਾ ਹੋਣ ਜਾ ਰਿਹਾ ਦੂਸਰੇ ਦਿਨ ਦਾ, ਉਹਦੇ ਵਿੱਚ ਸਾਹਮਣੇ ਵੱਧ ਤੋਂ ਵੱਧ ਹਾਜ਼ਰੀਆਂ ਭਰਨੀਆਂ ਹੈ। ਸੋ ਸਾਰੇ ਸੇਵਾਦਾਰ ਵੀਰਾਂ ਵੱਲੋਂ ਸਾਰੀ ਸੰਗਤ ਦਾ ਧੰਨਵਾਦ। ਆਖੀਏ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।